ਤੇ ਲੋ ਜੀ, ਮੀਂਹ ਰੋਜ਼ ਸ਼ੁਰੂ ਹੋ ਜਾਂਦਾ। ਇਹ ਦਿਖਦਾ ਆ, ਦੇਖੋ ਵਿੱਚ ਨੂੰ ਪੈਂਦਾ ਪੈਂਦਾ ਦਿਖਦਾ ਹੋਣਾ। ਤੇ ਇੱਕ ਰਾਤ ਬਹੁਤ ਤੇਜ਼ ਝੱਟ ਐਨ ਵੀਹ ਮਿੰਟ ਦਾ ਇੰਨੀ ਸਪੀਡ ਨਾਲ ਮੀਂਹ ਪਿਆ, ਹੱਦ ਤੋਂ ਵੱਧ। ਦਸ ਗਿਆਰਾਂ ਵਜੇ ਪਿਆ ਤਾਂ। ਅਸੀਂ ਵੀ ਅੱਜ ਡੈਡੀ ਜੀ ਨੂੰ ਮਿਲਣ ਗਏ ਵੇ ਸੀਗੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਡੈਡੀ ਜੀ ਐਨ ਠੀਕ ਠਾਕ ਹੈ। ਤੇ ਬਾਕੀ ਦੇਖਦੇ ਹੁਣ। ਲੋ ਵੀ, ਅੱਜ ਨਹੀਂ ਮੀਂਹ ਹਟਦਾ ਲੱਗਦਾ, ਸਵੇਰ ਦਾ ਹੀ ਪੈ ਰਿਹਾ ਹੁਣ ਤਾਂ। ਉਹ ਹੌਲੀ ਹੌਲੀ ਤੇਜ਼ ਹੋਈ ਜਾਂਦਾ। ਇਹ ਝੜੀ ਜਿਹੀ ਲੱਗ ਗਈ ਹੁੰਦੀ ਹੈ ਨਾ ਮੀਂਹ। ਲੈ ਬਈ, ਮੀਂਹ ਤਾਂ ਹਟ ਗਿਆ ਤੇ ਸਭ ਤੋਂ ਪਹਿਲਾਂ ਬੁਲਟ ਦਾ ਕੰਮ ਕਰੀਏ। ਇਹਦੀ ਪਵਾ ਕੇ ਲੈ ਕੇ ਆਈਏ ਕਲੱਚ ਵਾਲੀ ਤਾਰ ਤੇ ਚੱਲੀਏ ਹੁਣ ਬਾਈਪਾਸ ਤੱਕ, ਉੱਥੇ ਪੈ ਜਾਣੀ ਫਿਰ ਰਸਤੇ 'ਚ। ਲੋ ਜੀ, ਬੁਲਟ ਵਾਲਾ ਤਾਂ ਅੱਜ ਹੈ ਨਹੀਂ, ਕਹਿੰਦਾ ਤਾਰ ਮੈਂ ਕੱਲ੍ਹ ਨੂੰ ਲਿਆਉਂਗਾ ਤੇ ਕੱਲ੍ਹ ਨੂੰ ਚੱਲਦੇ ਆ। ਤੇ ਹੁਣ ਕੰਮ ਕਰੀਏ ਪਾਰਕ ਦਾ, ਪਾਰਕ ਦੀ ਗੁਡਾਈ ਕਰਦੇ ਆ। ਉਹ ਖੁੰਝਾ ਨਹੀਂ ਮੈਂ ਨਾ,
ਮੈਂ ਕਿਹਾ ਖੁੰਝੇ 'ਚ ਪਾ।
ਆਹ ਖੁੰਝਾ ਨਹੀਂ ਮੈਂ ਨਾ, ਆਹ ਉੱਚਾ ਜਿਹਾ ਇੱਧਰ, ਆਹ
ਹਾਂ, ਆਹ ਖੁੰਝਾ ਨੀਵਾਂ ਏ। ਹਾਂ ਹਾਂ, ਤੇਰੇ ਪੈਰ ਵਾਲਾ।
ਖੁੰਝਾ ਨੀਵਾਂ ਹੀ ਰਹਿਣਾ, ਮਿੱਟੀ ਨੀਵੀਂ ਆਉਂਦੀ, ਫਿਰ ਇੱਧਰ ਨੀਵਾਂ ਹੋਈ ਜਾਣਾ।
ਵਾਹਿਗੁਰੂ ਸਤਿਨਾਮ।
ਆਹ ਆਹ ਉੱਚਾ,
ਹਾਂ, ਪਾਸਾ ਉੱਚਾ ਹਾਂ।
ਆਹ ਖੁੰਝੇ ਕੱਢ ਲਿਆ ਹੁਣ ਲੱਗਦਾ ਨਾ ਮੈਂ ਇੱਕ ਜਿਹਾ।
ਹਾਂ।
ਬਣੇ ਇੱਕ ਰੋੜੀਆਂ ਚੱਕ ਹੋਣੀਆਂ ਨੇ ਹੌਲੀ ਹੌਲੀ ਬਹਿ ਬਹਿ ਕੇ, ਖੁੰਝੇ ਨੱਪ ਨੱਪ ਕੇ ਰੋੜੀਆਂ ਚੱਕ ਹੋਣਗੀਆਂ।
ਹੂੰ।
ਇਹ 'ਚ ਰੋੜੀਆਂ ਬਹੁਤ ਆ।
ਆਹ ਰੋੜੀਆਂ ਚੁਗ ਹੋ ਜੂਗੀਆਂ।
ਇੱਕ ਤਾਂ ਸਲਾਦਣ ਕੱਢਤਾ ਤਾ, ਮੈਂ ਚੱਲ ਅੱਜ ਪੱਧਰੀ ਜੀ ਕਰ ਲੈਂਦਾ। ਰਾਜੂ ਦਾ ਪਰ ਗੇੜਾ ਲੱਗਦਾ ਨਹੀਂ ਹੈਗਾ, ਮੋਟਰ 'ਤੇ ਪਾਣੀ ਖੜ ਜਾਂਦਾ ਜਦੇ। ਰੋਜ਼ ਇਹ ਮੀਂਹ, ਰੋਜ਼ ਇਹ ਮੀਂਹ। ਉੱਥੇ ਵੀ ਮਿੱਟੀ ਵੀ ਚਿੱਕੜ ਜੀ ਹੋ ਜਾਂਦੀ ਹੈ ਨਾ ਉੱਪਰ, ਕਿਉਂਕਿ ਪਪੂਲਰ ਲੱਗੇ ਹੋਏ ਆਪਣੇ, ਧੁੱਪ ਲੱਗਦੀ ਨਹੀਂ ਹੈਗੀ।
ਮੀਨ ਹਾਂ। ਹਾਂ। ਮੀਂਹ ਕਦੇ ਦਿਨ ਚ ਕਦੇ ਰਾਤ ਨੂੰ।
ਰਾਤ ਨੂੰ ਝੱਟ ਲਾ ਜਾਂਦਾ ਮੀਂਹ ਰੋਜ਼। ਇਹ ਵੀ ਥੋੜੀ ਚਿਕੜੀ ਜਿਹੀ ਹੋਈ ਵੀ ਹੈ, ਵੈਸੇ ਠੀਕ ਹੈ ਗੁੱਡਣ ਨੂੰ। ਕਹਿੰਦਾ ਰਹਿ ਚਾਚਾ, ਕਹਿੰਦਾ ਅਗਲੀ ਵਾਰ ਲਿਆਉਂਗਾ ਬੂਟੇ ਲਾਉਣੇ ਨੂੰ।
ਬੂਟੇ ਕਹਿੰਦਾ ਘਾਹ ਕਹਿੰਦਾ ਤਾਂ ਨਾਲੇ।
ਘਾਹ ਦੇਖਦੇ ਹੁਣ, ਘਾਹ ਨੂੰ ਐ ਨਾ ਮਿੱਟੀ ਮੈਂ ਪੱਧਰੀ ਕਰਨੀ ਪੈਣੀ ਐ ਨਾ ਕਿ ਹੋਰ ਮਿੱਟੀ ਪਾ ਹੋਣੀ ਹੋਰ।
ਇਹ ਉਹਦੇ ਨਾਲ ਇੱਕ ਜੀ ਕਰ ਹੋਊਗੀ।
ਇੰਨਾ ਪਾਰਕ ਥੋੜੀ ਨਹੀਂ ਮੈਂ ਰੱਖਣਾ ਇਹ ਪਾਰਕ।
ਨਾ ਥੋੜੀ ਜਿਹੀ ਪਊਗੀ।
ਪਤਾ ਕਿੱਥੇ ਤੱਕ ਮਿੱਟੀ ਆਉਣੀ ਇਹਦੀ? ਉਰੇ ਤੱਕ ਆਉਣੀ ਮਿੱਟੀ ਇੰਨੀ।
ਹੂੰ। ਹੂੰ।
ਪਾਰਕ ਦੀ ਵੀ ਐਨ ਆਪਾਂ ਨੇ ਢਾਲ ਦੇ ਦੇਣੀ, ਉੱਥੇ ਪੈਪ ਹੈਗਾ, ਉੱਥੇ ਪੈਪ ਛੱਡ ਦੇਣੇ, ਕਿਹੜਾ ਓਵਰ ਪਾਣੀ ਆਇਆ ਉਹ ਚ ਨਿਕਲ ਜੇ ਕਰਨਾ, ਉਛਲ ਕੇ ਮਿੱਟੀ ਬਾਹਰ ਨਹੀਂ ਜਾਇਆ ਕਰੂੰਗੀ।
ਹਾਂ। ਠੀਕ।
ਬਾਕੀ ਦੇਖਦੇ ਹੁਣ ਬਈ।
ਸ਼ੁੱਭੋ ਹੱਕਾ ਮਾਰਦੀ ਆ।
ਉਹ ਤਾਂ ਖੇਲਦੀ ਉੱਥੇ ਥੱਲੇ ਲੰਘ। ਇਹਦੇ ਨਾਲ ਰੋੜੇ ਇਕੱਠੇ ਕਰੇ ਆ ਹੁਣ ਰੋਜ਼ ਇੰਨੇ ਇੰਨੇ ਹਲਕੇ ਹਲਕੇ ਇਕੱਠੇ ਕਰੀਏ। ਹੁਣ ਮਿੱਟੀ ਪੱਧਰੀ ਹੋ ਗਈ ਨਾ, ਰੋੜੇ ਇਕੱਠੇ ਹੋ ਜਾਂਦੇ ਆਰਾਮ ਨਾਲ। ਹੁਣ ਰੋੜੇ ਆਏ ਬਹੁਤ ਗਏ ਇਹ 'ਚ, ਪਤਾ ਨਹੀਂ ਕਿੱਥੇ ਦੇ। ਹੁਣ ਇਕੱਠੇ ਕਰਕੇ ਦਿਖਾਉਂਦਾ ਇੱਕ ਮਿੰਟ ਇਹਦੇ ਨੂੰ। ਲੈ, ਵਿੱਚ ਤਾਂ ਗੰਦ ਮੰਦ ਜਿਹਾ ਵੀ ਚੱਕ ਹੋਈ ਜਾਂਦਾ ਨਾ ਮੈਂ ਨਾਲ ਇੱਕ ਸਾਰਾ ਰੇ ਬਾਹ ਵੀ ਹੋ ਗਿਆ।
ਹਾਂ।
ਜੇ ਹਿਸਾਬ ਨਾਲ ਦੇਖੀ ਇਹ ਰੇੜੀ ਕਾਫੀ ਆ ਜਾਣੀ ਆ।
ਜ਼ਿਆਦਾ ਪੈ ਜੂਗੀ ਮਿੱਟੀ।
ਹਾਂ, ਅੱਧੀ ਟਰਾਲੀ ਪੈ ਜਾਊਗੀ।
ਫਿਰ ਉੱਚਾ ਨਾ ਹੋਵੇ।
ਹੈ
ਉੱਚਾ ਤਾਂ ਨਹੀਂ ਹੋਊਗਾ।
ਨਾ ਨਾ, ਉੱਚਾ ਤਾਂ ਨਹੀਂ। ਇੱਧਰ ਗਿਰ ਜਾਣੀ ਹਲੇ ਕਾਫੀ ਟਰਾਲੀ। ਇੱਕਣਾ ਗੰਦ ਮੰਦ ਨਿਕਲੀ ਜਾਂਦਾ ਵਿੱਚ ਇੱਕ।
ਆ ਪਿੱਛੇ ਕਹੀਂ ਨਾ ਵੱਜਾ।
ਹਾਂਜੀ, ਹੁਣ ਕਿੱਦਾਂ ਪੱਧਰਾ ਲੱਗਦਾ ਬਾਇਆ ਵਾ ਨਾ।
ਹੂੰ।
ਇਹਨੂੰ ਕਹਿੰਦਾ ਘਾਹ ਲਾ ਦੇਣਾ ਤਾਂ ਡੈਡੀ ਨਹੀਂ ਜਾਂਦਾ,
ਹੂੰ, ਲਾ ਦੇਣਾ ਤਾਂ ਘਾਹ ਹੁਣ ਤਾਂ।
ਬੂਟੇ ਬਾਟੇ ਲਿਆ ਕੇ ਲਾ ਦੇਣੇ ਅਸੀਂ ਉਰੇ ਹੁਣ ਤਾਂ।
ਚੱਲ ਜਦ ਤੱਕ ਰਹਿਣ ਸੈਟਿੰਗ ਕਰਦੀ ਹੈ। ਨੇ ਕਿੱਡਾ ਢੇਰ ਲੱਗਿਆ ਹੋਇਆ ਉਰੇ।
ਹੂੰ
ਤੁਹਾਨੂੰ ਪੁਰਾਣੀ ਫੋਟੋ ਦਿਖਾਉਂਦਾ ਇੱਕ ਮੈਂ, ਦੇਖੋ ਕਿੱਡਾ ਢੇਰ ਲੱਗਿਆ ਹੋਇਆ ਉਹਦੇ ਵਿੱਚ। ਰੋਕ ਕੇ ਕਰਾ ਲਓ, ਦੇਖਿਆ ਕਿੱਡਾ ਢੇਰ ਲੱਗਿਆ ਹੋਇਆ। ਹੁਣ ਹੌਲੀ ਹੌਲੀ ਸੈੱਟ ਹੋ ਗਿਆ, ਹੁਣ ਐਨ ਹੌਲੀ ਹੌਲੀ ਐਨ ਸੈੱਟ ਹੋ ਜਾਣਾ ਐਨ ਕਾ ਉਰੇ। ਨਾਲੇ ਖੁੱਲ੍ਹਾ ਲੱਗਣ ਲੱਗ ਗਿਆ ਅੰਮੀ ਹੈ ਨਾ, ਇਹਨੇ ਚ ਗੰਦ ਮੰਦ ਜਿਹਾ ਚੱਕੇ ਤੇ ਉਰੇ ਤੇ।
ਹੂੰ
ਨਹੀਂ ਮੀਂਹ ਪਈ ਜਾਂਦਾ ਸੈੱਟ ਹੁੰਦਾ ਨਹੀਂ ਤਾਂ।
ਮੀਂਹ ਰਾਤ ਵੀ ਪਿਆ, ਦੁਪਹਿਰੇ ਵੀ ਝੱਟ ਲਾ ਗਿਆ।
ਹੂੰ ਆਹ ਦੇਖੋ ਆ ਗਏ ਰੋੜੇ ਜੀਆਂ ਆ, ਕਿੰਨੇ ਇਕੱਠੇ ਹੋ ਗਏ। ਇਹ ਤਸਲਾ ਮੰਮੀ ਤਸਲਾ
ਆ ਤਸਲਾ ਉੱਪਰ ਪਰ ਪਰਾਂ ਪਿਆ ਉਹਦੇ।
ਆਹ ਦੇਖੋ ਹੁਣ ਕਿੰਨੇ ਨਿਕਲਣਾ ਰੇ ਗੰਦ। ਇਹ ਯਾਦ ਹੋ ਗਿਆ ਜਾਂ ਆਪਾਂ ਨੇ ਆਹ ਟਾਇਲ ਲਾਉਣ ਲੱਗੇ ਤੇ ਅੰਮੀ ਦਾ ਸਾਰਾ ਸਮਾਨ ਉਹਨਾਂ ਨੇ ਵਿੱਚੇ ਸੁੱਟਤਾ ਤਾ ਇਕੱਠਾ ਕਰਕੇ।
ਹਾਂ, ਫਿਰ ਉਰੇ ਸਿੱਟਤਾ ਨਾ, ਉੱਧਰ ਵਿਹਲਾ ਕਰਿਆ, ਇੱਧਰ ਸਿੱਟਤਾ, ਹੁਣ ਇੱਧਰ ਤੇ ਵਿਹਲਾ ਕਰਿਆ, ਉੱਧਰ ਸਿੱਟ ਦਿੰਦੇ।
ਹੂੰ ਹੂੰ
ਪਰ ਬਾਹਰ ਵੀ ਬਹੁਤ ਜਾਂਦਾ ਏ।
ਬਾਹਰ ਚਲੋ ਜਾਈ ਹੋ ਜਾਂਦੇ
ਸਿੱਟੀ ਹੋ ਜਾਂਦੇ ਆ।
ਉਹ ਵੈਸੇ ਉੱਪਰ ਮਿੱਟੀ ਆ ਤਾਂ ਜਾਣੀ ਨਵੀਂ, ਪਰ ਤਾਂ ਵੀ ਪੈਰ ਪੂਰ ਦੇ।
ਨਾ ਫੇਰ ਵੀ ਚੱਕਣੇ ਪੈਣੇ ਮੈਂ ਕਿਹਾ ਰੋੜੇ ਤਾਂ ਇਹ।
ਹੂੰ ਇਹ ਨਾ ਥੱਲੇ ਥੱਲੇ ਚੱਕ ਨੂੰ ਵਧੀਆ ਏਦਾਂ।
ਹੂੰ, ਫਿਰ ਗੁਡਾਈ ਚ ਔਖਾ ਨਹੀਂ ਨਾ ਹੋਊਗਾ।
ਹਾਂਜੀ, ਨਹੀਂ ਥੱਲੇ ਤਾਂ ਰੋੜੇ ਨਿਕਲੀ ਨਿਕਣਾ। ਉਹ ਆਪਣੇ ਦੂਈ ਸਾਈਡ ਜਦ ਪਹਿਲਾਂ ਕਿਆਰੀ ਲੱਗੀ ਹੋਈ ਸੀ, ਉਹ ਖੁੰਝੇ ਜਿਹੇ ਰੋੜੀ ਦੀ ਕਟਾਈ ਕਰੇ ਥੱਲੇ ਰੋੜੇ ਨਿਕਲੀ ਜਾਂਦੇ ਰਹੇ ਗੁਡਾਈ ਕਰਦੇ ਤੇ।
ਹਾਂ। ਹਾਂ, ਭਰਤ ਪਿਆ ਵਾ ਤਾਂ ਨਾ।
ਹਾਂ ਹਾਂ ਪਲਾਸਟਿਕ ਨਹੀਂ ਗਲਦੀ ਹੈ, ਆਪਣੀ ਰਹਿ ਗਈ ਵਿੱਚ।
ਇਹ ਗਲਦੀ ਵੀ ਨਹੀਂ ਹੈਗੀ ਮੈਂ ਕਿਹਾ।
ਹੂੰ ਕਹਿਣਾ ਕੋਈ ਕਾਗਜ਼ ਕੂਗਜ਼ ਉਹ ਗਲ ਜਾਂਦਾ ਹਾਲੇ।
ਹਾਂ, ਤੇ ਇਹ ਨਹੀਂ ਗਲਦੀ।
ਕਹਿੰਦਾ ਅਸਲਾ ਹੋ ਚੱਲਿਆ। ਹਾਂ ਉੱਕਣੇ ਦੇ ਆੜੇ ਉੱਕਣੇ ਪਿਆ ਵਿੱਚ।
ਇਹ ਕਿਆ ਚੀਜ਼ ਹੈ?
ਰੋੜਾ ਉਹ ਗਿਰੇ ਹੁਣ ਟੈਲਾਂ ਸਾਫ਼ ਕਰਕੇ ਸਿੱਟਿਆ ਹੋਣਾ ਉਹਨਾਂ ਨੇ ਵਿੱਚ।
ਅੱਛਾ।
ਉਹ ਟੈਲਾਂ ਵੀ ਰੱਖੋ, ਟੈਲਾਂ ਟੁਕੜੇ ਵੀ ਵਿੱਚ ਗਿਰੇ, ਟੈਲਾਂ ਵਿੱਚੋਂ ਸਾਰੀ ਕੱਟੀ ਗਏ ਉਹ।
ਹੂੰ, ਇੱਥੇ ਕੱਟਦੇ ਤੇ ਨਾ ਬੈਠ ਕੇ ਕੱਚੇ ਪਰ।
ਹੂੰ ਯਾਰ ਵਿੱਚੇ ਸਿੱਟਿਆ ਹੋਇਆ ਸਾਰਾ ਕੁਛ। ਦੇਖੇ ਹੁਣ ਇੱਧਰ ਤੇ ਵੀ ਨਿਕਲਦਾ। ਹਾਂ ਆ ਕਿੱਡੇ ਕਿੱਡੇ ਰੋੜੇ ਨਿਕਲਦੇ। ਤੇ ਲੋ ਜੀ ਹੋ ਗਿਆ ਐਨ ਪੱਧਰਾ ਹੈ ਨਾ ਮੰਮੀ, ਹੁਣ ਲੱਗਦਾ ਐਨ ਹੈ ਲੈਵਲ 'ਚ ਹੋਣਾ ਹਾਲੇ ਸਾਰਾ ਇੱਕ ਲੈਵਲ 'ਚ।
ਹੂੰ।
ਆਹ ਸਾਈਡ ਮਿੱਟੀ ਬਹੁਤ ਪੈ ਜਾਣੀ ਆਹ ਸਾਈਡ ਵੀ ਇੱਧਰ ਨੂੰ ਐਂ ਢਾਲ ਜਾਂਦੀ ਸਾਰੀ। ਹੁਣ ਇੱਕ ਤਸਲਾ ਨਿਕਲਿਆ, ਹਲੇ ਇੱਕ ਤਸਲਾ ਹੋਰ ਨਿਕਲ ਜੂਗਾ।
ਗਰਮੀ ਬਹੁਤ ਹੈ ਬਾਈ, ਮੀਂਹ ਪੈ ਕੇ ਵੀ ਗਰਮੀ ਲੱਗਦੀ ਦੇਖ ਲਓ ਪੂਰੀ। ਚਲੋ ਜੀ, ਇਹ ਤਾਂ ਨਿਬੜਿਆ ਹੁਣ, ਬਾਕੀ ਹੁਣ ਅੱਗੇ ਦੇਖਦੇ ਬਸ। ਤੇ ਲਓ ਜੀ, ਅਗਲੇ ਦਿਨ ਦੀ ਸਵੇਰ। ਅੱਜ ਵੀ ਮੀਂਹ ਦੇਖੋ ਸਵੇਰ ਦੀ ਸ਼ੁਰੂ ਹੋਇਆ ਵਾ, ਤਾਂ ਹੁਣ ਮਾੜਾ ਰੁਕਿਆ ਹੈ ਨਾ ਮੀਂਹ,
ਹਾਂ, ਤੜਕੇ ਦਾ ਹੀ ਪੈਂਦਾ।
ਤੜਕੇ ਦਾ ਹੀ ਪੈ ਰਿਹਾ। ਤੇ ਪਾਰਕ ਵੀ ਦੇਖੋ ਐਨ ਹੋ ਗਈ ਆਪਣੀ, ਦੱਬ ਹੋ ਗਈ, ਫੇਰ ਰੋੜੀਆਂ ਉੱਪਰ ਆ ਗਈਆਂ ਚੁਗਣ ਨੂੰ।
ਅੱਜ ਪੰਮੂ ਨਹੀਂ ਆਇਆ?
ਕਿੰਨਾ ਟਾਈਮ ਹੋ ਗਿਆ ਜੀ?
ਸਾਢੇ ਸੱਤ।
ਆਇਆ ਨਹੀਂ ਛੁੱਟੀ ਨਾ ਫਿਰ ਉੱਧਰ ਹੋ ਗਿਆ ਬਾ ਚਾਚਾ ਚੜਾ ਦਿੰਦਾ ਇਹਨੂੰ ਉੱਧਰ ਤੇ, ਮੀਂਹ ਕਰਕੇ ਉੱਧਰ ਤੇ ਵੀ ਚੜਾ ਦਿੰਦਾ ਚਾਚਾ।
ਮੀਂਹ ਕਰਕੇ ਅੱਜ ਹੈ ਨਾ। ਹੂੰ।
ਚੱਲ ਵਧੀਆ, ਮੌਸਮ ਠੰਡਾ ਰਹਿੰਦਾ ਥੋੜ੍ਹਾ ਜਿਹਾ।
ਹਾਂ, ਇਹ ਤਾਂ ਹੈ, ਪਈ ਹੋ ਜਾਂਦਾ ਆਪਣਾ ਤਾਂ।
ਹਮ, ਸਾਡੇ ਦੇਖ ਲਓ ਦੋ ਮਹੀਨੇ ਹੋ ਚੱਲੇ ਨਾ ਮੰਮੀ ਲਗਾਤਾਰ ਇਹ, ਪਤਾ ਨਹੀਂ ਰੱਬ ਕਿਰਪਾ ਕਰੀ ਜਾਂਦਾ।
ਹੂੰ, ਲਗਾਤਾਰ ਕਦੇ ਦਿਨ ਚ, ਕਦੇ ਰਾਤ ਨੂੰ, ਕਦੇ ਦਿਨ ਚ।
ਉੱਧਰ ਡੈਡੀ ਕੋਲ ਵੀ ਠੰਡਾ ਰਹਿੰਦਾ।
ਮੌਸਮ।
ਹਾਂ ਚਲੋ ਕੀ ਦੇਖਦੇ ਆ ਹੁਣ। ਇੱਕ ਵਜੇ, ਇੱਕ ਜਾਂ ਦੋ ਵਜੇ ਸ਼ੁਰੂ ਹੋ ਗਿਆ ਤਾ ਨਾ ਮੰਮੀ, ਇੱਕ ਦੋ ਵਜੇ ਤੇ ਪੈ ਕੇ ਸੱਤ ਸਾਢੇ ਛੇ ਸੱਤ ਵਜੇ ਹਟਿਆ।
ਹੂੰ। ਪਈ ਗਿਆ ਥੋੜਾ ਥੋੜਾ।
ਪਈ ਹੋ ਗਿਆ, ਪਈ ਹੋ ਗਿਆ। ਚਾਰ ਸਾਢੇ ਕੁ ਪੰਜ ਫੇਰ ਤੇਜ਼ ਸ਼ੁਰੂ ਹੋ ਗਿਆ ਤਾਂ
ਹੂੰ, ਮੈਂ ਚਾਰ ਵਜੇ ਵੀ ਸੋਹਣਾ ਪੈਂਦਾ ਤਾ।
ਤੇਜ਼।
ਹੂੰ, ਮੈਂ ਉੱਠ ਕੇ ਦੇਖਿਆ।
ਅੱਛਾ ਜੀ,
ਮੈਂ ਦੇਖ ਕੇ ਗਈ ਹਾਂ।
ਰੋੜੀਆਂ ਐਨ ਉੱਪਰ ਆ ਗਈਆਂ ਫੇਰ।
ਉਹ ਮਿੱਟੀ ਥੱਲੇ ਚਲੇ ਗਈ ਨਾ ਰੋੜੀ, ਫਿਰ ਦਿਖਣ ਲੱਗ ਗਈ।
ਉੱਪਰ ਉੱਪਰ ਦੇਖਦਾ ਦੇਖੋ,
ਚੁੱਪ ਹੋ ਜੂਗੀਆਂ।
ਜਿੰਨੀਆਂ ਕੱਢੀਆਂ ਉਨੀਆਂ ਫੇਰ ਆ ਗਈਆਂ। ਇੱਕ ਤਸਲਾ ਭਰਿਆ ਹੋਇਆ ਕੱਲ੍ਹ।
ਫਿਰ ਮਿੱਟੀ ਦਬ ਗਈ, ਮਿੱਟੀ ਦਬ ਗਈ, ਉਹ ਰੋੜੀ ਆ ਗਈ।
ਹਾਂਜੀ ਚੱਲ ਵਧੀਆ ਨਿਕਲ ਹੀ ਆਉਂਗੇ ਇੱਦਾਂ ਰੋੜੀਆਂ। ਬਾਕੀ ਉੱਪਰ ਤਾਂ ਠੀਕ ਆ। ਦੇਖੀਏ ਕਮਰੇ 'ਚ ਪਾਣੀ ਤਾਂ ਨਹੀਂ ਆਇਆ ਮੰਮੀ? ਆ ਜਾਓ
ਸਿੱਧਾ ਮੀਂਹ ਤਾਂ।
ਦੇਖੀਏ ਇੱਕ ਵਾਰ। ਸਟੈਂਡ ਦੀ ਮੌਜ ਹੈ ਨਾ ਮੰਮੀ, ਜਦ ਧੁੱਪ ਆ ਗਈ ਬਾਹਰ ਕੱਢ ਦੋ।
ਹਾਂ, ਰੋੜ ਕੇ।
ਹਾਂ ਨਹੀਂ ਦੂਰ ਲੜ ਤਾਰ ਪਤਾ ਚੱਕਣੇ ਪੈਂਦੇ ਤੇ ਫਿਰ। ਇਹ ਮੀਸ਼ੋ ਤੇ ਮੰਗਾਇਆ ਤਾ ਅਸੀਂ, ਮੀਸ਼ੋ ਤੇ ਮੰਗਾਇਆ ਤਾ ਮੰਮੀ, ਸਾਨੂੰ ਛੇ ਕੁ ਸੌ ਦਾ ਪੈ ਗਿਆ ਤਾ ਸ਼ਾਇਦ
ਹਾਂ ਹਾਂ, ਇੱਕੀ ਬਾਈ ਸੌ ਦਾ ਤਾਂ, ਛੇ ਸੌ ਦਾ, ਛੇ ਸੌ ਦਾ ਬਿਨਾਂ ਪਈਆਂ ਤੇ ਦਾ,
ਇਹ, ਇੱਕੀ ਬਾਈ ਸੌ ਦਾ ਬੱਲੂ। ਅੱਛਾ ਹਾਂ, ਬਿਨਾਂ ਪਹੀਆਂ ਵਾਲਾ ਤਾਂ ਛੇ ਸੱਤ ਸੌ ਦਾ। ਇਹ ਸਾਡਾ ਪ- ਪਹੀਆਂ ਵਾਲਾ ਤਾਂ ਥੋੜ੍ਹਾ ਹੈਵੀ ਵੀ ਆ। ਇਹ ਪੈ ਗਿਆ ਸਾਨੂੰ
ਇੱਕੀ ਬਾਈ ਸੌ ਦਾ।
ਇੱਕੀ ਸੌ, ਇੱਕੀ ਸੌ ਦਾ ਪੈ ਗਿਆ। ਡੈਡੀ ਜੀ ਨੇ ਮੰਗਾਇਆ ਤਾ ਐਮਾਜ਼ੋਨ 'ਤੇ।
ਇੱਧਰ ਤਾਂ ਠੀਕ ਹੈ।
ਠੀਕ ਹੈ।
ਹੂੰ। ਉੱਪਰ ਜੇ ਕਣ ਉਰੇ ਬੈਠੇ, ਉਰੇ ਤਾਂ ਐਨ ਹਰਿਆਈ ਦਿਖਦੀ, ਦੇਖੋ ਜਿਵੇਂ ਬੰਦਾ ਉਰੇ ਸਵੇਰੇ ਪਿਆ ਹੋਵੇ, ਹੈ ਨਾ ਮੈਂ ਇੱਦਾਂ, ਪਰ ਥੱਲੇ ਘੱਟ ਦਿਖਣਾ ਨਾ, ਮੈਂ ਉੱਪਰ ਜ਼ਿਆਦਾ ਦਿਖਦਾ ਵੀ ਉਹ ਐ।
ਹਾਂ
ਜਿੱਦਣ ਦਰਖਤ ਵੱਢ ਹੋਣੇ ਆ ਸਾਡੇ, ਉਹ ਸਾਹਮਣੇ ਖੇਤ ਵੀ ਦਿਖੇ ਕਰਨੇ ਉਰੇ ਤੇ।
ਹਾਂ, ਖੇਤ ਤਾਂ ਪਹਿਲਾਂ ਵੀ ਦਿਖਦੇ ਤੇ ਆਪਣੇ, ਸਿਰਫ ਆਹ ਦਰਖਤ ਲੱਗਣੇ ਕਰਕੇ ਹਟ ਗਏ।
ਪਪੂਲਰ ਕੱਟ। ਹਾਂਜੀ, ਪਪੂਲਰ, ਹਾਂਜੀ,
ਉਹਦੇ ਭੈਣੀ ਦਾ ਗੁਰੂ ਘਰ ਦਿਖਦਾ ਉਹਦੇ ਤੇ।
ਉਹ ਤਾਂ ਦਿਖਦਾ ਹੈ। ਉਹ ਦੇਖੋ ਵਿੱਚ ਡਿਸ਼ ਆ ਗਈ
ਇੱਧਰ ਖੜ ਕੇ ਦਿਖਦਾ।
ਏਅਰਟੈਲ ਦੀ।
ਸਾਹਮਣੇ ਪਿੰਡ ਹੈ ਉਹ।
ਹਾਂਜੀ, ਤੇ ਬਾਕੀ ਇੱਧਰ ਵੀ ਠੀਕ ਹੈ ਬਈ, ਐਨ ਬੱਦਲ ਦਾ ਹੋਇਆ ਵਾ ਕਾਫੀ ਹਲੇ ਵੀ ਕਾਲਾ।
ਹੂੰ, ਬੱਦਲ ਤਾਂ ਨਹੀਂ ਗਿਆ।
ਹੂੰ, ਚਲੋ ਕਿਆ ਕਹਿ ਸਕਦੇ ਹੁਣ। ਬੈਂਪਰ ਅਸੀਂ ਉੱਪਰ ਪੱਕਾ ਹੀ ਰੱਖਿਆ ਹੋਇਆ ਪਾਣੀ ਕੱਢਣ ਨੂੰ।
ਹੂੰ।
ਇਹ ਮੀਂਹ ਟੇਢਾ ਜਾਂਦਾ, ਅੰਦਰ ਨੂੰ ਪਾਣੀ ਚੱਲ ਪੈਂਦਾ, ਬਸ ਛੱਡਦਾ। ਇੱਧਰ ਵੀ ਦੇਖੋ ਕਿੰਨਾ ਪਾਣੀ ਖੜ ਗਿਆ ਇਹਨਾਂ ਦੇ। ਉਹ ਦੇਖੋ ਜੀ ਮੇਰਾਂ ਦੇ
ਕਿੱਥੇ? ਇਹ ਰਸਤਾ ਮੈਂ ਕਿਹਾ ਖਰਾਬ ਹੋ ਗਿਆ।
ਪਾਣੀ ਖੜੀ ਜਾਂਦਾ, ਮੀਂਹ ਕਿਹੜੇ ਹਟਦਾ।
ਤੋਰੀਆਂ
ਉਹ ਨੀ ਲੱਗਿਆ ਨਹੀਂ ਹੈ ਤੇ ਕੋਈ ਵੀ।
ਨਾ ਕੀ ਆ ਲੱਗੀ ਵੀ ਤੀ ਇੱਥੇ।
ਇਹ ਤੋਰੀ ਨਹੀਂ ਲੱਗਦੀ, ਜੱਟ ਕਹਿੰਦਾ ਕੋਈ ਵੀ ਤੋਰੀ ਆਪਣੇ ਮੋਟਰ ਬਾਰੇ ਲੱਗਦੀ ਹੈ।
ਲੱਗਦੀ ਲੱਗੀ ਨਹੀਂ ਹੈਗੀ।
ਹੂੰ, ਨਾ
ਜਾਂ ਹੁਣ ਲੱਗਣੀਆਂ ਫਿਰ ਬਹੁਤ ਲੱਗਣੀਆਂ ਏ।
ਤੇ ਹਟਦੀਆਂ ਨਹੀਂ।
ਹਾਂ, ਫਿਰ ਬਥੇਰੀਆਂ ਉਤਰੀਆਂ, ਦਰਖਤ ਪਰ ਵੀ ਚੜ ਗਈਆਂ।
ਬੱਲੇ ਉਹ ਅਮਰੂਦ ਵਾਲਾ ਦਰਖਤ ਪੇੜਾ ਕਰਤਾ।
ਫੇਰ ਆ ਗਿਆ ਦੁਬਾਰਾ।
ਇਹ ਤਾਂ ਆਈ ਜਾਣਾ। ਚਲੋ ਦੇਖਦੇ ਹੁਣ, ਤੇ ਵੀਡੀਓ ਕਰਦੇ ਆਪਾਂ ਬੰਦ ਤੇ ਮਿਲਦੇ ਕਿਸੇ ਹੁਣ ਅਗਲੇ ਬਲੌਗ 'ਚ। Okay, bye bye. ਹੋ ਗਿਆ ਥੋੜਾ ਜਿਹਾ ਮੀਂਹ ਸ਼ੁਰੂ।
ਮੈਂ ਸਮਝ ਗਈ। ਮੀਂਹ ਸ਼ੁਰੂ ਹੋ ਗਿਆ।
ਹਾਂ, ਲੈ ਬਾਈ ਵੀਡੀਓ ਬੰਦ ਕਰ ਲੈ, ਮੀਂਹ ਵੀ ਸ਼ੁਰੂ ਹੋ ਗਿਆ। ਤੁਹਾਨੂੰ ਕਿਣਮਣ ਕਣੀ ਕਿੱਥੇ ਉਹ ਦੇਖ ਪੈਂਦੀ ਦਿਖਦੀ ਹੋਊਗੀ ਹੈ।
ਮੈਂ ਕਿਹਾ ਸੋਲਰ ਲਵਾਇਆ ਵਾ ਉਹਨਾਂ ਨੇ। ਉਹ ਸੋਲਰ।
ਹਾਂ, ਉਹ ਸੋਲਰ ਹੈ। ਇੱਦਾਂ ਲੱਗੂਗੇ ਆਪਣੇ ਵੀ ਲੱਗੇ ਹੋਏ ਉੱਪਰ। ਕਿਹਨਾਂ ਇਹਨਾਂ ਦੇ ਦਿਖਦੇ, ਆਪਣੇ ਦਿਖੂਗੇ ਨਹੀਂ ਉੱਪਰ ਲੱਗੇ ਹੋਏ ਨੇ। ਆਪਣੇ ਢੱਕ ਹੋਣੇ ਆ ਨਾ ਬਨੇਰੇ ਕਰਕੇ, ਉਹਨਾਂ ਦਾ ਬਨੇਰਾ ਨਹੀਂ ਨਾ ਹੈ ਉੱਪਰ। ਬੜੀ ਆ ਦੇਖਦੀ। ਚਲੋ ਬਾਈ, ਓਕੇ ਜੀ, ਮਿਲਦੇ ਕਿਸੇ ਹੁਣ ਅਗਲੇ ਬਲੌਗ 'ਚ।